ਆਇਓ ਸੀਵਰੇਜ ਬੋਰਡ ਮੁਰਦਾਬਾਦ, ਸੀਵਰੇਜ ਬੋਰਡ ਪੰਜਾਬ ਸਰਕਾਰ ਮੁਰਦਾਬਾਦ।
ਗੁਰਦੁਆਰੇ ਲੱਗ ਜੀ ਗੁਰਦੁਆਰੇ ਰਸਤਾ ਵੀ ਬਿਲਕੁਲ ਸਾਫ਼ ਕਰਿਆ।
ਆ ਦੇਖੋ ਜੀ ਕੀ ਕੀ ਹਾਲ ਹੈ ਇੱਥੇ।
ਵਿੱਚ ਰਹਿਣਾ, ਇੱਥੇ ਰਹਿਣ ਦੀ ਤਾਂ ਇੱਕ ਗੱਲ ਹੈ, ਖੜ੍ਹਨਾ ਵੀ ਔਖਾ ਹੈ। ਤੁਸੀਂ ਇੱਥੇ ਖੜ੍ਹੇ ਹੋਏ ਹੋ, ਤੁਸੀਂ ਦੇਖੋ ਵੀ ਇੱਥੇ ਖੜ੍ਹਨਾ ਵੀ, ਜਿਹੜਾ ਅਸੀਂ ਸਾਹ ਲੈ ਰਹੇ ਹਾਂ ਉਹ ਵੀ ਔਖਾ ਹੈ ਔਰ ਨੁਕਸਾਨਦੇਹ ਹੈ ਇੱਥੇ ਖੜ੍ਹ ਕੇ ਸਾਹ ਲੈਣਾ ਵੀ, ਅਤੇ ਰਹਿਣਾ ਤਾਂ ਇੱਕ ਪਾਸੇ ਰਿਹਾ। ਸੋ ਮੈਂ ਤਾਂ ਇਹ ਬੇਨਤੀ ਕਰੂੰਗਾ ਵੀ ਜੇ ਬੰਦੇ ਦਾ ਸਭ ਤੋਂ ਵੱਡੀ ਪ੍ਰੋਪਰਟੀ ਉਹਦੀ ਸਿਹਤ ਹੈ, ਅਤੇ ਜੇ ਸਾਡੀ ਸਿਹਤ ਹੀ ਨਹੀਂ ਠੀਕ ਰਹੀ ਤਾਂ ਅਸੀਂ ਕਰਾਂਗੇ ਕੀ? ਸੋ ਇਹ ਸੀਵਰੇਜ ਨੂੰ ਜੇ ਕੋਈ ਪਾਈਪ ਪੈਂਦੀ ਹੈ ਪਾਈਪ ਪਾਉਣ, ਜੇ ਕੁਛ ਇਹਦਾ ਵੱਡੇ ਪਾਈਪ ਪਾਉਣੇ ਵੱਡੇ ਪਾਈਪ ਪਾਉਣ, ਪਰ ਇਹ ਹਰ ਵਾਰ ਮਹੀਨੇ ਦੋ ਮਹੀਨੇ 'ਚ ਇਹ ਪ੍ਰੋਬਲਮ ਆਉਂਦੀ ਹੈ। ਔਰ ਤੁਸੀਂ ਦੇਖੋ, ਉਹ ਦੇਖੋ ਇੱਥੋਂ ਤੱਕ ਇਹ ਗਲੀ, ਉਹ ਗਲੀ ਉੱਥੋਂ ਤੱਕ, ਇਹ ਸਾਰਾ ਲੰਬਾ ਚੌੜਾ ਜਿਹੜਾ ਦੇਖੋ। ਉੱਥੋਂ ਹੁਣ ਜਿਹੜੇ ਬੰਦੇ ਇੱਥੋਂ ਵਕੀਲ ਸਾਹਿਬ ਉਹ ਨਹੀਂ ਪਰਲੇ ਪਾਸੇ ਰਹਿੰਦੇ ਆ, ਜਦੋਂ ਆਉਂਦੇ ਆ ਉਹ ਗੰਦ ਵਿੱਚ ਦੀ ਲੰਘ ਕੇ ਆਉਂਦੇ ਆ, ਗੰਦ ਵਿੱਚ ਦੀ ਲੰਘ ਕੇ
ਇਹ ਰਸਤਾ ਹੀ ਨਹੀਂ ਲੰਘਣ ਵਾਸਤੇ।
ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਇਹ
ਜਾਂਦੇ ਆ। ਰਸਤਾ ਜਿਹੜਾ ਹੈ ਬਹੁਤ ਹੀ ਮਹੱਤਵਪੂਰਨ ਰਸਤਾ ਬਣ ਗਿਆ, ਕਿਉਂਕਿ ਇਹਦੇ ਨਾਲ ਦੀਪ ਨਗਰ ਵੀ ਜੁੜਿਆ ਹੋਇਆ, ਉੱਥੋਂ ਵੀ ਸਾਰੇ ਇੱਧਰੋਂ ਜਾਂਦੇ ਆ, ਹੋਮ ਕਲੋਨੀ ਨੂੰ ਵੀ ਜਾਂਦਾ। ਉਹ ਪਿੱਛੇ ਜਿਹੜੇ ਸਾਡੇ ਭਾਈ ਰਹਿੰਦੇ ਆ ਉਹ ਸਾਹਮਣੇ, ਉਹ ਮਤਲਬ ਉਹ ਵੀ ਵਿਕਾਸ ਨਗਰ ਦਾ ਹਿੱਸਾ ਹੈ।
ਸਾਰਾ ਕਾਮਨ ਹੋ ਗਿਆ ਸਾਰਾ ਰਸਤਾ ਹੀ ਇਹ।
ਔਰ ਇਹ ਸਾਰੇ ਇਹਨਾਂ ਤੋਂ ਟਾਇਰ ਅਸੀਂ ਜਿਹੜੇ ਆ ਇਹ ਗੰਦਗੀ 'ਚ ਲਪੇਟ ਕੇ, ਜੁੱਤੇ ਲਪੇਟ ਕੇ ਜਦੋਂ ਘਰੇ ਜਾਂਦੇ ਹਾਂ ਅਤੇ ਸਾਰੇ ਕੀਟਾਣੂ ਨਾਲ ਲੈ ਕੇ ਅਸੀਂ ਘਰੇ ਵੜ ਜਾਂਦੇ ਹਾਂ। ਸੋ ਇੱਕ ਇਹ ਕੈਰੀਅਰ ਸੋਰਸਸ ਹੈ ਬਿਮਾਰੀ ਦਾ, ਜਿਹੜਾ ਕਿ ਲੈ ਕੇ ਅਸੀਂ ਮੱਲੋ ਮੱਲੀ ਜਵਾਕਾਂ ਤੱਕ ਪਹੁੰਚ ਜਾਂਦੇ ਹਾਂ।
ਸੀਵਰੇਜ ਦੇ ਸੰਬੰਧ ਦੇ ਵਿੱਚ ਚਾਰ ਪੰਜ ਵਾਰੀ ਲਿਖਤੀ ਤੌਰ ਤੇ ਕੰਪਲੇਂਟ ਕਰ ਚੁੱਕੇ ਆ, ਪਰ ਉਹਨਾਂ ਵੱਲੋਂ ਕੋਈ ਸੁਣਵਾਈ ਨਹੀਂ ਹੋਈ। ਸਿਰਫ ਇੱਕ ਫਾਰਮੈਲਿਟੀ ਤੌਰ ਤੇ ਇੱਥੋਂ ਟੈਂਕਰ ਲੈ ਕੇ ਆਉਂਦੇ ਨੇ, ਭਜਾ ਕੇ ਗੇੜਾ ਇੱਧਰੋਂ ਦਾ ਕੇ ਇੱਧਰ, ਇੱਧਰੋਂ ਇੱਧਰ, ਹੋਰ ਕਿਸੇ ਪਾਸੇ ਕੋਈ ਕੰਮ ਨਹੀਂ ਕਰਾਇਆ। ਨਾ ਸੀਵਰੇਜ ਦਾ ਕੋਈ ਢੱਕਣ ਚੱਕਿਆ, ਨਾ ਖੋਲ੍ਹਿਆ। ਸਾਰੇ ਦਾ ਸਾਰਾ ਬੰਦ ਆ, ਪੂਰੇ ਦਾ ਪੂਰਾ। ਹਰੇਕ ਘਰ ਨੂੰ ਆਪਣਾ ਮੂੰਹ ਬੰਦ ਕਰਕੇ ਹੀ ਅੰਦਰ ਵੜਨਾ ਪੈਂਦਾ। ਹਰ ਇੱਕ ਦੇ ਜਦੋਂ ਅੰਦਰ ਆਪਦੇ ਵੜਦਾ, ਉਹਦੇ ਪੈਰ ਸਾਰਿਆਂ ਦੇ ਇਹ ਗੰਦੇ ਪਾਣੀ ਦੇ ਵਿੱਚ ਲਿਬੜੇ ਹੁੰਦੇ ਨੇ।
ਔਖਾ, ਸਾਨੂੰ ਬਾਹਰ ਇਹ ਨਹੀਂ ਲੰਘਿਆ ਜਾਂਦਾ। ਸਾਨੂੰ ਰੋਟੀ ਪਾਣੀ ਬਣਾਉਣੇ ਆ, ਸਾਨੂੰ ਮੁਸ਼ਕ ਮਾਰਦਾ ਇਸ ਤੋਂ। ਜਦੋਂ ਕੰਮਾਂ 'ਤੇ ਜਾਂਦੇ ਹਾਂ ਜਾਂ ਗੁਰਦੁਆਰੇ ਜਾਂਦੇ ਹੈਗੇ ਅਤੇ ਸਾਨੂੰ ਸਮੈਲ ਮਾਰਦੀ ਹੈ। ਇੱਥੋਂ ਨਾ ਸਫਾਈ ਕੀਤੀ ਜਾਵੇ ਅਤੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ। ਅਸੀਂ ਜਾਂਦੇ ਹਾਂ ਜੀ, ਸਾਡੇ ਕੋਲੋਂ ਲੰਘਿਆ ਨਹੀਂ ਜਾਂਦਾ, ਸਾਡੇ ਪੈਰ ਤਿਲਕਦੇ ਨੇ ਜਦੋਂ ਘਰੋਂ ਜਾਂਦੇ ਹਾਂ ਅਤੇ ਸਾਨੂੰ ਗੰਦਗੀ ਦਾ ਮੁਸ਼ਕ ਮਾਰਦਾ ਗਾ ਜੀ। ਅਤੇ ਗੁਰਦੁਆਰੇ ਜਾਣਾ ਸਾਨੂੰ ਦੁੱਭਰ ਹੋਇਆ ਹੋਇਆ ਜੀ ਅਤੇ ਘਰੋਂ ਨਿਕਲਣਾ ਵੀ ਬਹੁਤ ਦੁੱਭਰ ਹੋਇਆ ਇਹ ਦਾ।
ਰਮਜੀਤ ਸਿੰਘ ਮਸੌਨ ਐਡਵੋਕੇਟ ਬਰਨਾਲਾ ਜੀ। ਹਾਲਾਤ ਬਹੁਤ ਹੀ ਮਾੜੇ ਨੇ ਜੀ। ਵਿਕਾਸ ਨਗਰ ਨੌ ਦਾ ਵਿਕਾਸ ਨਗਰ ਰਹਿ ਗਿਆ, ਵਿਕਾਸ ਤਾਂ ਕੀ ਹੋਣਾ ਸੀਗਾ। ਸਾਡੇ ਜਿਹੜਾ ਅਸੀਂ ਬਿੱਲ ਭਰਦੇ ਹਾਂ ਸੀਵਰੇਜ ਦੇ, ਪਾਣੀ ਦੇ, ਸਾਡੀ ਕੋਈ ਵੀ ਸੁਣਵਾ- ਨਾ ਸੁਣਵਾਈ ਨਹੀਂ ਕਿਸੇ ਮੁਹੱਲੇ ਦੀ ਵੀ ਹੈਗੀ ਹੈ ਜਿਹੜੀ ਸਾਰੇ ਘਰਾਂ ਦੀ। ਅਸੀਂ ਇੰਨੇ ਵਾਰੀ ਪ੍ਰਸ਼ਾਸਨ ਨੂੰ ਕੰਪਲੇਂਟਾਂ ਕਰ ਚੁੱਕੇ ਹਾਂ ਵੀ ਇਹਦਾ ਕੋਈ ਹੱਲ ਕਰ ਦਿਓ ਸੀਵਰੇਜ ਦਾ, ਜਿਹੜਾ ਪਾਣੀ ਖੜਦਾ ਹੈ, ਕੋਈ ਸਾਈਡਾਂ ਤੇ ਘਾਹ ਜਿਹੜੇ ਬੂਟੀਆਂ ਇਉਂ ਉੱਗੀਆਂ ਵੀਆਂ ਹੈਗੀਆਂ, ਸਫਾਈ ਕਰਵਾ ਦਿਓ। ਕੋਈ ਪ੍ਰਸ਼ਾਸਨ ਕੋਈ ਧਿਆਨ ਹੀ ਨਹੀਂ ਹੈਗਾ।
ਜਿਵੇਂ ਵਕੀਲ ਸਾਹਿਬ।
ਅਸੀਂ ਘੱਟੋ ਘੱਟ ਪ੍ਰਸ਼ਾਸਨ ਕੋਲੇ ਦਸ ਵਾਰੀ ਜਾ ਚੁੱਕੇ ਹਾਂ, ਦਸ ਵਾਰੀ ਇਹਨਾਂ ਨੂੰ ਕਮੈਂਟਾਂ ਕਰ ਚੁੱਕੇ ਹਾਂ। ਈਵਨ ਕਿ ਸਾਡਾ ਜਿਹੜਾ ਹੈਗਾ ਵਿਕਾਸ ਨਗਰ ਜਿਹੜਾ ਹੈਗਾ, ਇਹ ਤਾਂ ਬਿਲਕੁਲ ਐਮਪੀ ਸਾਹਿਬ ਦੇ ਜਿਹੜੇ ਹੈਗੇ ਨੇ ਸਾਡੇ ਮੀਤ ਹੇਰ ਜੀ, ਬਿਲਕੁਲ ਨਾਲ ਲੱਗਮਾ ਪਲਾਟ ਆ ਉਹਨਾਂ ਦਾ ਤੇ ਨਾਲ ਹੀ ਘਰ ਆ ਉਹਨਾਂ ਦਾ।
ਆਹ ਐਮਪੀ ਦਾ ਪਲਾਟ।
ਦੱਸੋ, ਅਸੀਂ ਤਾਂ ਉਹਨਾਂ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਵੀ ਸਾਡੇ ਵਿਕਾਸ ਨਗਰ ਕਨੀ ਧਿਆਨ ਕਰਨ ਉਹ ਵੀ ਇਹਦੇ ਤੇ ਸਾਡੀ ਸੁਣਵਾਈ ਕਰਨ ਤੇ ਇਹਦਾ ਹੱਲ ਕਰਨ। ਜਿਹੜਾ ਹੈਗਾ ਸਾਨੂੰ ਲੰਘਣਾ ਔਖਾ ਹੋ ਗਿਆ। ਨਗਰ ਜੇ ਉਹ ਕੀ ਉਹ ਤਾਂ ਨਾਂ ਦੇ ਹੀ ਬਸ ਉਹ ਕਹਿ ਰਹੇ ਨੇ ਵੀ ਸ਼ੁੱਕਰਵਾਰ ਮਨਾਇਆ ਜਾ ਰਿਹਾ, ਡਰਾਈ ਡੇ ਮਨਾਈ ਜਾ ਰਿਹਾ। ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈ ਕਿੰਨਾ ਮੱਛਰਾਂ ਦਾ ਲਾਰਵਾ, ਜਿੱਥੇ ਮਰਜ਼ੀ ਤੁਸੀਂ ਵੀ ਤੁਸੀਂ ਮਾਰ ਲਓ ਕੈਮਰਾ, ਘੁਮਾ ਲਓ, ਸਾਰੇ ਲਾਰਵੇ ਹੀ ਮਿਲਣਗੇ ਤੁਹਾਨੂੰ। ਜਿਹੜਾ ਹੈਗਾ ਬਿਮਾਰੀਆਂ ਦਾ ਘਰ ਨੇ, ਮੈਨੂੰ ਲੱਗਦਾ ਘਰ 'ਚ ਕੋਈ ਵੀ ਨਹੀਂ ਬਚਿਆ ਹੋਣਾ ਜਿਹਦਾ ਇੱਕ ਦੋ ਮੈਂਬਰ ਨਾ ਬਿਮਾਰ ਹੋਣ ਜਿਹੜੇ ਹੈਗੇ।
ਇਹ ਨੌ ਦੇ ਵਿਕਾਸ ਨਗਰ ਆ ਜੀ, ਇੱਥੇ ਕੋਈ ਕਿਸੇ ਕਿਸਮ ਦਾ ਵਿਕਾਸ ਨਹੀਂ, ਨਾ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਆਉਂਦਾ ਹੈ। ਅਸੀਂ ਬਹੁਤ ਕੰਪਲੇਂਟਾਂ ਪਾਤੀਆਂ, ਬਹੁਤ ਫੋਨ ਕਰ ਲਿਆ ਉਹਨੂੰ ਬਾਰ-ਬਾਰ। ਇੰਨੇ ਫ- ਫੋਨ ਕਰਨ ਦੇ ਬਾਵਜੂਦ ਫਿਰ ਵੀ ਕਿਸੇ ਨੇ ਕਿਸੇ ਵੱਲ ਕੋਈ ਧਿਆਨ ਨਹੀਂ ਦਿੱਤਾ। ਸਾਡੇ ਇੱਥੇ ਆਉਣ ਜਾਣ ਦੇ ਕੋਈ ਰਿਸ਼ਤੇਦਾਰ ਜਦੋਂ ਆਉਂਦੇ, ਸਾਨੂੰ ਬੜੀ ਸ਼ਰਮ ਆਉਂਦੀ ਇੱਥੇ ਵੀ ਤੁਹਾਡੇ ਯਾਰ ਆਹ ਹਾਲ ਆ।